ਮੈਡੀਕਲ ਚੈੱਕਅਪ ਦੇ ਨਾਲ ਨਾਲ ਵਾਤਾਵਰਨ ਬਚਾਓ, ਬਹੁਤ ਵੱਡਾ ਉਪਰਾਲਾ ਇਹਨੂੰ ਆਪਾਂ ਕਹਿ ਸਕਦੇ ਹਾਂ ਕਿ ਰੁੱਖ ਵੀ ਦਿੱਤੇ ਜਾਂਦੇ ਨੇ।
ਸਰ, ਜੋ ਆਪਣਾ ਇਹ ਕੈਂਪ ਲਗਾਇਆ ਜਾ ਰਿਹਾ, ਆਪਣੀ ਏਰੀਏ ਦੀ ਪਹਿਲੀ ਵਾਰੀ ਇਹ ਕੈਂਪ ਲਗਾਇਆ ਜਾ ਰਿਹਾ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਪਾਓ ਚਾਨਣਾ।
ਜੋ ਅੱਜ ਨਵਦੀਪ ਪਬਲਿਕ ਸਕੂਲ ਦੇ ਵਿੱਚ ਮੂਣਕ ਵਿਖੇ ਕੈਂਪ ਲਗਾਇਆ ਜਾ ਰਿਹਾ ਹੈ, ਇਹ ਆਪਣਾ ਪੰਜਾਬ ਫਾਊਂਡੇਸ਼ਨ ਅਤੇ ਵਰਲਡ ਕੈਂਸਰ ਕੇਅਰ ਸੁਸਾਇਟੀ ਅਤੇ ਐਸ ਬੀ I card ਦੇ ਸਪੋਰਟ ਨਾਲ ਲਗਾਇਆ ਜਾ ਰਿਹਾ। ਇਹਨਾਂ ਦਾ ਮੇਨ ਜੋ ਮਕਸਦ ਹੈਗਾ, ਦੇਖੋ ਵੈਸੇ ਤਾਂ ਇਹ ਪੂਰੇ ਆਲ ਇੰਡੀਆ ਨੂੰ ਕਵਰ ਕਰਦੇ ਨੇ ਜੋ ਵਰਲਡ ਕੈਂਸਰ ਦੀ ਜੋ ਸੁਸਾਇਟੀ ਹੈ, ਅਤੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਤਾਂ ਡਾਕਟਰ ਜਗਜੀਤ ਸਿੰਘ ਧੂਰੀ ਨੇ ਆਪਣੇ ਸਕੂਲ ਨੂੰ ਇੱਥੇ ਪਹਿਲ ਦਿੱਤੀ, ਕਿਉਂਕਿ ਆਪਣੇ ਇਸ ਏਰੀਏ ਦੇ ਵਿੱਚ ਚਲੋ ਕਾਫੀ ਪੇਸ਼ੈਂਟ ਹੈ ਕੈਂਸਰ ਨੂੰ ਲੈ ਕੇ। ਤਾਂ ਮੇਨ ਮਕਸਦ ਕੀ ਹੁੰਦਾ ਵੀ ਪਹਿਲੀ ਸਟੇਜ ਦੇ ਵਿੱਚ ਜੋ ਇੱਦਾਂ ਦੀ ਕੋਈ ਪ੍ਰੋਬਲਮ ਹੈਗੀ ਹੈ ਉਹਨੂੰ ਪਕੜ ਕਰਨਾ, ਕਿਉਂਕਿ ਆਮ ਜਿਹੜੇ ਲੋਕ ਨੇ ਉਹ ਡਰਦੇ ਨੇ ਕੈਂਸਰ ਦਾ ਜੋ ਚੈੱਕਅਪ ਕਰਾਉਣ ਲਈ ਸਪੈਸ਼ਲ ਨਹੀਂ ਜਾਂਦੇ ਕਿਤੇ ਵੀ ਹੋਸਪਿਟਲ ਦੇ ਵਿੱਚ। ਚਲੋ ਇਸ ਕੈਂਪ ਦੇ ਨਾਲ ਲੋਕਾਂ ਨੂੰ ਅਵੇਅਰ ਕਰਕੇ, ਜਾਗਰੂਕ ਕਰਕੇ ਤਾਂ ਇੱਥੇ ਤੱਕ ਲੈ ਕੇ ਆਉਣ ਦਾ ਮਕਸਦ ਇਹ ਹੁੰਦਾ ਵੀ ਜੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈਗੀ ਆ ਤਾਂ ਪਹਿਲੀ ਸਟੇਜ ਦੇ ਵਿੱਚ ਉਹਦੀ ਆਪਾਂ ਨੂੰ ਪ ਪਕੜ ਆ ਜੇ।
सर नमस्कार। जो आप लोग यहाँ आए, आप लोगों का सबसे पहले बहुत बहुत धन्यवाद। और सबसे बड़ा धन्यवाद मैं यहाँ पर करना चाहता हूँ, अपना पंजाब फाउंडेशन है और वर्ल्ड कैंसर चैरिटेबल ऑर्गेनाइजेशन है, एस बी I cards है, जिन्होंने एक छोटी सी पहल इस छोटे से एरिए में की है। बट ये एक पहल छोटी है लेकिन एक बहुत बड़ा स्टेप है। हमारी जानकारी के अनुसार इस एरिए में कैंसर का बहुत ज़्यादा प्रकोप है, बहुत ज़्यादा फैला हुआ है, लेकिन जो इस छोटे से एरिए में इस होल पूरे संगरूर डिस्ट्रिक्ट के अंदर यहाँ पर ये कैंप ऑर्गेनाइज़ किया गया है, जिसमें डॉक्टर जगजीत सिंह धुरी जी का अहम रोल है। हमारे मैनेजमेंट मेंबर श्री करमवीर सिंगला जी है, अशोक जी हैं, उनका भी बहुत ज़्यादा रोल है। उन्होंने बहुत ज़्यादा एफर्ट करके इस छोटे से शहर में इस इतने बड़े कैंप को लेके आना एक बहुत बड़े प्राउड की बात है। Thank you.
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਐਲ ਵੀ ਐਸ ਨਿਊਜ਼ ਨੂੰ ਜਾਣਕਾਰੀ ਦੇਣ ਦਾ। ਇਹ ਸਨ ਸਾਡੇ ਨਾਲ। ਹੁਣ ਤੁਹਾਨੂੰ ਬਾਹਰ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਵੀ ਦਿਖਾਵਾਂਗੇ। ਤੁਸੀਂ ਬਣੇ ਰਹੋ ਐਲ ਵੀ ਐਸ ਨਿਊਜ਼ ਦੇ ਨਾਲ।
ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਰਾਹੀਂ, ਜੋ ਬਾਹਰ ਦੀ ਜਿਹੜੀ ਤਸਵੀਰਾਂ ਨੇ ਉਹ ਤੁਹਾਨੂੰ ਦਿਖਾ ਰਹੇ ਹਾਂ ਸਕੂਲ ਦੀਆਂ, ਕਿ ਜਿਹੜੀ ਡਾਕਟਰਾਂ ਦੀ ਟੀਮ ਹੈ ਉਹ ਆਈ ਹੈ। ਉਹ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੇ ਅੰਦਰ ਹੀ ਜਿਹੜੀ ਸੁਵਿਧਾ ਹੈ ਉਹ ਸਾਰੀ ਦਿੱਤੀ ਜਾਂਦੀ ਹੈ। ਉਹ ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਜਿਹੜੀ ਸੁਵਿਧਾ ਨੇ ਉਹ ਇਹਦੇ ਵਿੱਚ ਉਪਲਬਧ ਹਨ, ਜੋ ਕਿ ਬਹੁਤ ਵੱਡਾ ਉਪਰਾਲਾ ਆਪਾਂ ਕਹਿ ਸਕਦੇ ਹਾਂ।
हेलो मैम, आप बताओ क्या हो रहा है?
ਇੱਧਰ ਵੀ ਦੇਖ ਸਕਦੇ ਹੋ, ਜੋ ਕਿ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਰਾਹੀਂ ਕਿ ਨਵਦੀਪ ਪਬਲਿਕ ਸਕੂਲ ਵੱਲੋਂ ਜੋ ਉਪਰਾਲਾ ਕੀਤਾ ਗਿਆ ਹੈ, ਬਹੁਤ ਹੀ ਇੱਕ ਸ਼ਲਾਘਾਯੋਗ ਕਦਮ ਨੂੰ ਆਪਾਂ ਕਹਿ ਸਕਦੇ ਹਾਂ।
ਕੀ ਹਾਲ ਹੈ?
ਠੀਕ ਹੈ ਜੀ। ਜੀ ਇਸ ਦੇ ਨਾਲ ਹੀ ਮੈਂ ਬਲਦੇਵ ਸਿੰਘ ਸਰੋ, ਪੱਤਰਕਾਰ ਮੂਣਕ, ਦੇਖਦੇ ਰਹੋ ਐਲ ਵੀ ਐਸ ਨਿਊਜ਼। ਧੰਨਵਾਦ ਜੀ।